ਤੁਹਾਨੂੰ ਪਰਦੇ ਖੋਲ੍ਹਣ ਸੱਦਿਆ ਇੱਥੇ ਕੀ?
ਕਿਹੜੇ ਅਜਿਹੇ ਕਾਰਨ ਬਣੇ ਜਿਹੜੇ ਕਾਰਨਾਂ ਦਾ ਕਰਕੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਸੰਗਤ ਦੀ ਹਾਜ਼ਰੀ ਦੇ ਵਿੱਚ ਤੁਹਾਡੇ ਕੋਲੋਂ ਮਾਈਕ ਖੋਹਿਆ ਜਾ ਰਿਹਾ?
ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ?
ਮੈਂ ਤੁਹਾਨੂੰ
ਜੀ।
ਤੇ ਸਾਨੂੰ ਇਹ ਨਹੀਂ ਪਤਾ ਕਿ ਪਰਦੇ ਇਹਨਾਂ ਦੇ ਕਿਹੜੇ ਅਸੀਂ ਖੋਲ ਦਿੱਤੇ, ਕੀ ਇਹਨਾਂ ਨੇ ਕੀਤਾ ਇੱਥੇ ਆ ਕੇ। ਉਹ ਤੇ ਉਹਨੂੰ ਆਪ ਪਤਾ ਹੋਏਗਾ ਕਿ ਉਹਨਾਂ ਕੀ ਕੀਤਾ ਹੈ।
ਤੁਸੀਂ ਆਪਣੀਆਂ ਫੋਕੀਆਂ ਚੌਧਰਾਂ ਤੇ ਪ੍ਰਧਾਨਗੀਆਂ ਦੀ ਖਾਤਰ ਗੁਰੂ ਘਰ ਦੇ ਸਿਧਾਂਤ ਨੂੰ ਖੋਰਾ ਲਾ ਰਹੇ ਹੋ?
ਨਹੀਂ ਨਹੀਂ, ਪ੍ਰਧਾਨਗੀ ਕੋਈ ਨਹੀਂ। ਤੇ ਕਹਿ ਰਹੇ ਅਸੀਂ ਇੱਥੋਂ ਦੇ ਮਾਲਕ ਹਾਂ ਤੇ ਜਿਹੜਾ ਮੁੱਖ ਸੇਵਾਦਾਰ ਹੈ ਚਰਨਜੀਤ ਸਿੰਘ ਪ੍ਰਧਾਨ, ਉਹਨੇ ਸਾਡੀ ਸਲਾਹ ਤੋਂ ਬਗੈਰ ਇਹ ਪ੍ਰੋਗਰਾਮ ਉਲੀਕਿਆ ਤੇ ਉਲੀਕਿਆ ਕਿਵੇਂ?
ਹੂੰ।
ਤੁਹਾਡਾ ਨਾਂ ਲਿਆ, ਤੁਹਾਡਾ ਨਾਂ ਲਿਆ, ਕੋਈ ਤੁਹਾਨੂੰ ਕਿਹਾ ਵਾ ਕੁਛ?
ਇਹ ਕੀ ਕੌਣ ਡਿਆ?
ਜਿਹੜੇ ਰਾਗੀ ਢਾਡੀ ਪ੍ਰਚਾਰਕ ਹੁੰਦੇ ਨੇ ਉਹ ਤੇ ਸਾਰਿਆਂ ਦੇ ਸਾਂਝੇ ਹੁੰਦੇ ਨੇ, ਪਰ ਤੁਸੀਂ ਇਸ ਤਰ੍ਹਾਂ ਦੀ ਸਟੇਜ ਤੋਂ ਕਿਹੜੀ ਗੱਲ ਕਹਿਤੀ ਕਿ ਜਿਹੜੀ ਗੱਲ ਤੋਂ ਪ- ਗੁਰਦੁਆਰਾ ਸਾਹਿਬ ਦੇ ਮੀਤ ਪ੍ਰਧਾਨ ਨੂੰ ਤਕਲੀਫ ਹੋਈ?
ਜੀ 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 ਹਾਂਜੀ ਹਾਂਜੀ।
ਸੱਚ ਬੋਲਣ ਤੋਂ ਨਹੀਂ ਡਰ ਸਕੋਗੇ, ਸੱਚ ਬੋਲਿਆ ਜਾਏ।
ਉਹ ਜਿਹੜੀ ਸੰਗਤ ਆ ਰਹੀ ਸੀ ਗੁਰੂ ਘਰ, ਉਹਨਾਂ ਨੂੰ ਇਹ ਮਨਾ ਕਰ ਰਹੇ ਸਨ ਕਿ ਤੁਸੀਂ ਗੁਰੂ ਦਰਬਾਰ 'ਚ ਨਾ ਜਾਓ।
ਹੂੰ। ਤੁਹਾਡਾ ਮਾਈਕ ਸਟੇਜ ਤੋਂ ਖੋਹ ਕੇ ਤੁਹਾਨੂੰ ਮੀਤ ਪ੍ਰਧਾਨ ਨੇ ਕਿਉਂ ਆਖਿਆ ਕਿ ਅਸੀਂ ਤੁਹਾਨੂੰ ਇੱਥੇ ਪਰਦੇ ਬੁੱਲ ਪਰਦੇ ਫੁੱਲਣ ਨੂੰ ਥੋੜ੍ਹੀ ਸੱਦਿਆ?
ਇੰਨੀ ਗੱਲ ਕਹੀ ਕਿ ਅਸੀਂ ਗੁਰੂ ਘਰ ਦੇ ਵਿੱਚ ਆ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ 'ਚ ਮੱਥਾ ਟੇਕਣ ਤੋਂ ਪਹਿਲਾਂ ਅਸੀਂ ਮੇਨ ਗੇਟ ਤੇ ਪਹੁੰਚਦੇ ਹੀ ਝਗੜੇ ਕਰਨ ਲੱਗ ਪੈਂਦੇ ਹਾਂ, ਜੋ ਸਾਨੂੰ ਨਹੀਂ ਕਰਨੇ ਚਾਹੀਦੇ।
ਹੂੰ। ਤੁਸੀਂ ਜਿਹੜਾ ਇਤਿਹਾਸ ਸ਼ੁਰੂ ਕੀਤਾ ਸੀ, ਵਿਚਾਲੇ ਆ ਕੇ ਮਾਈਕ ਖੋਹ ਲਿਆ ਜਾਂਦਾ, ਤਾਂ ਉਸ ਤੋਂ ਬਾਅਦ ਇਤਿਹਾਸ ਚੱਲਦਾ ਰਹਿੰਦਾ ਹੈ ਜਾਂ ਤੁਹਾਨੂੰ ਸਟੇਜ ਤੋਂ ਹਟਾ ਦਿੱਤਾ ਜਾਂਦਾ ਫਿਰ?
ਉਹਨੇ ਮਾਈਕ ਮੈਂ ਚੁੱਪ ਜਿਹਾ ਕੀਤਾ ਕਿ ਮੈਂ ਸ਼ਾਇਦ ਗੱਲ ਸੁਣ ਲਈ ਹੈ ਬਾਪੂ ਦੀ ਕੀ ਕਹਿ ਰਹੇ ਨੇ।
ਹੂੰ।
ਤੇ ਉਹਨੇ ਆ ਕੇ ਤੇ ਉਹ ਸਾਡੇ ਸਟੈਂਡ।